ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਛੋਟੇ ਭਾਅ ਜਿਹੜੇ ਤੁਹਾਨੂੰ ਦਿਖਾਉਣੇ ਅੱਜ ਸਾਰੇ। ਕੁਝ ਗੱਭਣਾਂ ਵਾ, ਕੁਝ ਤਾਜ਼ੀਆਂ ਸੂਈਆਂ ਵਾ, ਕੁਝ ਬੱਚੇ ਤੋਂ ਬਿਨਾਂ ਵਾ। ਇਹ ਆ ਵੀ ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵਧੀਆ ਵੀਰ ਜੀ।
ਤੇ ਚਲੋ ਨਾਮ ਦੱਸ ਦੇ ਕਰੀ ਫਿਰ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਮਜੀਠਾ ਜੀ, ਡਿਸਟ੍ਰਿਕਟ ਅੰਮ੍ਰਿਤਸਰ। ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ ਤੇ ਅਠਾਨਵੇਂ ਜ਼ੀਰੋ ਚਾਲੀ ਤਿਰਾਸੀ ਜ਼ੀਰੋ ਇਕਿਆਸੀ।
ਮਜੀਠੇ ਦੇ ਬਿਲਕੁਲ ਨਾਲ ਹੀ ਆ ਨਾ ਆਪਣਾ,
ਮਜੀਠੇ ਤੇ ਬਿਲਕੁਲ ਵੀਰ ਜੀ ਕਿਲੋਮੀਟਰ ਤੇ ਬਾਹਰ ਬਾਹਰ ਡੇਰਾ ਵੀਰ ਜੀ।
ਬਾਹਰਵਾਂ ਡੇਰਾ ਹੈ।
ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਛੋਟੇ ਹੀ ਅੱਜ ਜੈ ਵੀਰ ਜੀ।
ਤੇ ਅੱਜ ਭਾਅ ਛੋਟੇ ਹੀ ਕਰਦੀ ਆ ਫਿਰ। ਅੱਜ ਇਹ ਆ ਵੀ ਵੀਡੀਓ ਵੇਖੇ ਕੋ ਪੂਰੀ।
ਵੀਡੀਓ ਵੇਖੀ ਅੱਜ, ਗਾਵਾਂ ਵੀ ਚੰਗੀਆਂ ਜੇ ਤੇ ਭਾਅ ਵੀ ਬਿਲਕੁਲ ਛੋਟੇ, ਲੈਣ ਦੇਣ ਹੀ ਕਰਨੇ ਵੀਰ ਜੀ ਅੱਜ।
ਠੀਕ ਹੈ ਜੀ,
ਹਾਂਜੀ ਵੀਰ ਜੀ, ਵਿੱਚ ਮਾਨਤਾ ਨਹੀਂ ਕਰਨੇ, ਓਨਾ ਹੀ ਰੇਟ ਪਾਉਣਾ ਕਿੰਨਾ ਦੇਣੀਆਂ ਵਾ।
ਠੀਕ ਆ।
ਹਾਂਜੀ ਹਾਂਜੀ
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈਗਾ।
ਵੀਰ ਜੀ, ਆ ਵੇਖੋ ਗਾਂ, ਵੇਖੋ ਕਿੱਡੀ, ਵੇਖੋ ਥਣ ਭਾਂਡੇ ਦੀ ਵੇਖੋ ਜੀ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਦੇ ਵਿੱਚ ਹੀ ਕਰੂ ਪੰਦਰਾਂ ਸੋਲਾਂ ਲੀਟਰ, ਹਜੇ ਚਾਰ ਦਿਨ ਹੋਏ ਜੇ ਸੂਈ ਨੂੰ, ਵੱਛਾ ਜੇ ਮਗਰੇ ਕਾਲੇ ਰੰਗ ਦਾ।
ਅੱਛਾ, ਚਲੋ ਦਿਖਾ ਦਿੰਦੇ ਆ ਹੁਣ ਇਹ ਤੋਰ ਦਾ।
ਹਾਂਜੀ, ਤੇ ਵੇਖੋ ਮਿਲਕ ਵੇਨ ਬਾਹਰ ਕੱਢ ਕੇ ਤੁਹਾਨੂੰ ਵਿਖਾਉਣਾ ਮੈਂ ਜੀ।
ਪੰਦਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕਰੀਬ
ਹੁਣ ਇਸ ਵਕਤ ਵੀਰ ਜੀ ਹੈਗਾ ਜੀ ਇਹਦੇ ਥੱਲੇ ਦਸ ਕਿਲੋ ਹੈਗਾ ਜੀ ਵੀਰ ਜੀ, ਬੋਲਾ ਹੀ ਹੈ ਜੀ।
ਅਜੇ ਬੋਲਾ ਹੋਇਆ ਦਸ ਲੀਟਰ ਜਿਹੜਾ ਕਹਿੰਦੇ।
ਹਾਂਜੀ, ਆ ਵੇਖੋ ਨਾੜਾਂ ਵੇਖੋ ਵੀਰ ਜੀ ਇਹਦੀਆਂ ਵਾਨੇ ਦੀ
ਹਾਂ, ਦੇਖ ਸਕਦੇ ਮਿਲਕ ਨੇ ਵੀ ਚੰਗੀ ਮੋਟੀ ਲੱਗੀ ਆ। ਥੋੜੀ ਜਿਹੀ ਅੱਗੇ ਕਰੇ ਸਾਨੂੰ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਚਲੋ ਲੈ ਜਾਓ ਇੱਕ ਵਾਰੀ ਤੋਰ ਦਾ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ,
ਕਿੰਨੀ ਵੀਰ ਜੀ ਗਾਂ ਸਾਂਭੀ ਨਹੀਂ ਵੀਰ ਜੀ ਵੈੜ ਕਿਸੇ ਨੇ, ਕਿੰਨੀ ਥੱਲਿਓਂ ਵੈੜ ਵੇਖੋ ਕਿੰਨੀ ਆ
ਸਾਂਭ ਦੀ ਲੋੜ ਆ ਥੋੜੀ। ਜਿੱਡੀ ਗਾਂ ਵਾ ਓਡੀ ਪੂਰੀ ਸਾਂਭੀ ਨਹੀਂ ਗਈ,
ਇਹ ਥੱਲੇ ਹਵਾਨਾ ਪੰਡਾ ਪਾਈ ਫਿਰਦੀ
ਥੱਲਿਓਂ ਚੰਗੀ ਬਣੀ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬੱਚੇ ਹੋਣੇ ਤੁਹਾਨੂੰ ਦਿਖਾ ਦਿੰਦੇ ਇਹਨਾਂ ਦੇ। ਤੇ ਕਿੰਨਾ ਫਿਰ ਮੁੱਲ ਰੱਖੇ ਵੀਰ ਜੀ ਇਹਦਾ ਆਪਾਂ?
ਜੀ। ਜਾਇਜ਼ ਹੀ ਪਾਉਣਾ ਮੁੱਲ ਇਹਦਾ,
ਕਿੰਨਾ ਕੁ
ਮੁੱਲ ਵੀ ਜੀ ਇਹਦਾ ਅਠੱਤੀ ਹਜ਼ਾਰ ਲੈਣ ਦੇਣੀ ਵੀਰ ਜੀ, ਆਪੇ ਵੀਰ ਜੀ ਕਰ ਦਿਓ ਕਿੰਨਾ ਕਰਨਾ ਤੁਸੀਂ।
ਕਰ ਦਈਏ ਮਾਨਤਾ ਨਾਲ? ਛੱਤੀ ਦੀ ਦੇ ਦਈਏ।
ਹਾਂ ਨਾ ਵੀਰ ਜੀ, ਛੱਤੀ ਦੀ ਹੋਊਗੀ, ਵਿੱਚੋਂ ਸ਼ੋਰਟ ਛੱਪੀ ਹੋਊਗਾ ਜੀ।
ਠੀਕ ਹੈ ਜੀ,
ਹਾਂਜੀ ਵੀਰ ਜੀ, ਫੋਨ ਇਹ ਨਾ ਫੋਨ ਤੇ ਵੀਰ ਜੀ ਕਈ ਲੋਕ ਕਹਿ ਦਿੰਦੇ ਆ ਤੇਤੀ ਲੈ ਲਓ, ਪੈਂਤੀ ਲੈ ਲਓ, ਮੁੱਲ ਹੀ ਵੀਰ ਜੀ ਕਿ ਅੱਜ ਜਾਇਜ਼ ਪਾਉਣੇ ਆਪਾਂ, ਲੈਣ ਦੇ ਨਹੀਂ ਪਾਉਣੇ ਵੀਰ ਜੀ।
ਹਾਂਜੀ ਠੀਕ ਹੈ ਜੀ, ਠੀਕ ਹੈ। ਤੇ ਬੱਚੇ ਦਿਖਾ ਦਈਏ ਇੱਕ ਵਾਰੀ ਇਹਨਾਂ ਦੇ।
ਹਾਂਜੀ ਹਾਂਜੀ ਬੱਚਾ ਉਹ
ਉਹ ਜਿਹੜਾ ਬੱਚਾ ਬੈਠਾ ਵਾ, ਤਾਜ਼ਾ ਬੱਚਾ ਜਿਹੜਾ ਕੂਲਾ, ਕੋਈ ਨਹੀਂ ਰਹਿਣ ਦਾ ਬੈਠਾ ਹੀ, ਕਰ ਦੋ ਸਿੱਧਾ ਇੱਕ ਵਾਰੀ।
ਹਾਂਜੀ
ਆਹ ਦੇਖ ਸਕਦੇ ਆਹ ਬੱਚਾ ਬਿਲਕੁਲ ਕੂਲਾ ਹੀ ਬੱਚਾ ਆ।
ਉਹਦਾ ਨਾੜੂ ਨਾ ਵੀਰ ਜੀ ਖਾ ਗਈ ਏ, ਨਾੜੂ ਵੀ ਚਾਲ ਜੇ।
ਤੇ ਆਹ ਬੱਚਾ ਜਿਹੜੀ ਹੁਣ ਦਿਖਾਉਣ ਲੱਗਿਆ ਉਹਦਾ, ਇਹ ਵੀ ਅਜੇ ਬਹੁਤੇ ਦਿਨਾਂ ਦਾ ਨਹੀਂ ਆ।
ਇਹ ਦੂਸਰੀ ਦਾ ਜੀ, ਪੰਦਰਾਂ ਕੁ ਦਿਨਾਂ ਦਾ, ਪੰਦਰਾਂ ਵੀਹਾਂ ਦਿਨਾਂ ਦਾ ਵੀਰ ਜੀ।
ਤੇ ਜਿਹੜੇ ਹੁਣ ਗਾਂ ਦਿਖਾਉਣ ਲੱਗੇ ਆ, ਇਹਦੇ ਕੋਲ ਕਿੰਨਾ ਜੇ ਦੁੱਧ
ਇਹਦੇ ਥੱਲੇ ਵੀਰ ਜੀ ਦਸ ਕਿਲੋ ਦੁੱਧ ਜੀ, ਇਹਦੇ ਥੱਲੇ ਦਸ ਕਿਲੋ ਵੀਰ ਜੀ ਤਿਆਰ ਹੈ।
ਤਿਆਰ? ਦਸ ਲੀਟਰ। ਤੋਰ ਦੋ ਫਿਰ ਇਹਨਾਂ ਨੂੰ।
ਠੰਡੀ ਧੀਰੀ ਵੀਰ ਜੀ, ਭਾਵੇਂ ਜਿੱਦਾਂ ਮਰਜ਼ੀ ਬਹਿ ਜਾਓ। ਵੇਖੋ
ਠੀਕ ਆ।
ਸਾਰੀਆਂ ਭਾਜੀ ਵੰਗੇ ਤੋਂ ਬਗੈਰ ਅੱਜ,
ਝੱਬੂ ਦਾ ਥੋੜਾ ਜਿਹਾ ਕਰਦੀ ਆ, ਕਈ ਵਾਰੀ ਪਸ਼ੂ ਨੂੰ ਝੱਬੂ ਦੀ ਆਦਤ ਨਹੀਂ ਹੁੰਦੀ। ਨਾਲੇ ਜਗ੍ਹਾ ਵੀ ਕੱਚੀ ਆ, ਬੱਚੇ ਹਾਲਾਂ ਥੋੜਾ ਜਿਹਾ ਭੱਜ ਕੇ ਜਾਂਦੀ ਹੈ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਜਿੱਧਰ ਨੂੰ ਮਰਜ਼ੀ ਵੀਰ ਜੀ ਬਹਿ ਜਾਓ।
ਉਸ ਤਰ੍ਹਾਂ ਠੰਡੀ ਧੀਰੀ ਆ, ਇਹ ਆ ਵੀ ਚਲੋ ਥੋੜਾ ਡਰਦੀ ਆ, ਕੱਚੀ ਜਗ੍ਹਾ ਤੇ ਖੁਸ਼ ਹੁੰਦੀ ਆ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਹ ਪੈਂਤੀ ਹਜ਼ਾਰ ਦੇ ਵੀਰ ਜੀ, ਹਾਂ ਨਾ ਹੀ ਦੇ ਦਾਂਗੇ, ਕਰ ਦਾਂਗੇ ਵੀਰ ਜੀ ਮਾਨਤਾਨ ਹੋਰ।
ਅੱਛਾ, ਪੈਂਤੀ ਦੀ ਦੇ ਦੇਣੀ ਆ। ਚਲੋ ਬਾਕੀ ਮੌਕੇ ਤੇ ਕਰ ਦੋਗੇ।
ਫੋਨ ਲਾਵੇ ਵੀਰ ਜੀ ਕੋਈ ਹੋਰ ਮਾਨਤਾਨ ਕਰਾਂਗੇ ਖੁੱਲਾ ਚ।
ਠੀਕ ਹੈ ਜੀ।
ਤੇਤੀ ਹਜ਼ਾਰ ਦੇ ਵੀਰ ਜੀ, ਹਾਂ ਨਾ ਹੀ ਤੇਤੀ ਦੀ ਵੀਰ ਜੀ ਦੇ ਦਾਂਗੇ ਜੀ।
ਅੱਛਾ, ਤੇਤੀ ਦੀ ਦੇ ਦੇਣੀ। ਤੇ ਆਹ ਗਾਂ ਬੱਚੇ ਤੋਂ ਬਿਨਾਂ ਜੇ,
ਇਹ ਬੱਚੇ ਤੋਂ ਬਗੈਰ ਜੀ ਵੀਰ ਜੀ।
ਇਹਦੇ ਕੋਲ ਦੁੱਧ ਕਿੰਨਾ ਜੇ?
ਵੀਰ ਜੀ ਇਹਦੇ ਥੱਲੇ ਦੁੱਧ ਛੇ ਕਿਲੋ ਜੇ।
ਅੱਛਾ,
ਹਾਂਜੀ, ਇਹ ਵੀ ਠੰਡੀ ਧੀਰੀ ਜੇ।
ਸੂਆ ਪਹਿਲਾਂ ਹੀ ਜਾਪਦਾ ਇਹਦਾ।
ਪਹਿਲਾ ਵੀਰ ਜੀ, ਪਹਿਲਾ ਵੀਰ ਜੀ ਜੇ। ਥਣ ਥੂਣ ਐ ਵਧੀਆ ਕੱਢ ਹੁੰਦੀ ਜੇ ਪਸਮਾ ਕੇ।
ਆਹ ਦੇਖ ਸਕਦੇ ਇਹਦੇ ਥਣ ਇੱਕ ਵਾਰੀ ਲਾਗੇ ਤੋਂ, ਤੇ ਮਿਲਕ ਵੀ ਚੰਗੀ ਲੱਗੀ ਆ। ਤੋਰ ਦੋ ਫਿਰ ਇੱਕ ਵਾਰੀ। ਬਾਕੀ ਇਹ ਵੀ ਵੈੜ ਗਾਂ ਤਿਆਰ ਕਰਨ ਵਾਲੀ ਆ, ਸੋਹਣੇ ਰੰਗ ਰੂਪ ਦੀ ਆ। ਅੱਜ ਲੈ ਆਓ,
ਬਾਕੀ ਵੀਰ ਜੀ ਕੋਈ ਵੰਗਾ ਨਹੀਂ, ਕੋਈ ਕਿੱਦਾਂ ਮਰਜ਼ੀ ਬਹਿ ਜਾਓ ਜੀ।
ਲੈ ਜਾ। ਤੇ ਇਹਦਾ ਫਿਰ ਮੁੱਲ
ਵੀਹ ਹਜ਼ਾਰ ਦੀ ਵੀਰ ਜੀ ਦੇ ਦਈਏ,
ਅਠਾਰਾਂ ਦੇ ਦਈਏ।
ਦੇ ਦਿਓ ਵੀਰ ਜੀ, ਕਿੱਦਾਂ ਤੁਸੀਂ ਕਹੋ ਵੀਰ ਜੀ ਉਹਦਾ ਕਰ
ਇਹ ਆ ਵੀ ਇਹਦਾ ਨਾਲ ਸੋਹਣਪਣੇ ਦਾ ਮੁੱਲ ਵੀ ਆ, ਰੰਗ ਰੂਪ ਦਾ ਜਿਹੜਾ ਮੁੱਲ ਆ।
ਵੀਰ ਜੀ। ਵੈੜ ਕੋਈ ਸਾਂਭ ਲੂ ਅਗਲੇ ਸੂਏ, ਤੁਹਾਨੂੰ ਵੀ ਪਤਾ ਪੰਜਾਹ ਪਚਵੰਜਾ ਸੱਠ ਹਜ਼ਾਰ ਦੀ ਵੈੜ ਆ ਜੀ।
ਚੰਗ ਹਾਂਜੀ ਹਾਂਜੀ
ਹਾਂਜੀ, ਬਾਕੀ ਹੁਣ ਵੀ ਸ਼ੌਕੀਨ ਕਰਕੇ ਵੀਰ ਜੀ ਵਛੀ ਹਰ ਕੋਈ ਖੜਦਾ ਜੀ।
ਹਾਂਜੀ ਹਾਂਜੀ ਠੀਕ ਆ।
ਹਾਂਜੀ, ਤੇ ਬਾਕੀ ਮਾਨਤਾਨ ਵੀ ਜੀ ਕਰ ਦਾਂਗੇ ਜੇ ਕੋਈ ਫੋਨ ਨੰਬਰ ਲਾਵੇ, ਵੀਡੀਓ ਵੇਖੇ ਸਾਰੀ, ਮਾਨਤਾਨ ਖੁੱਲੇ ਕਰਾਂਗੇ ਵੀਰ ਜੀ।
ਚਲੋ ਮਾਨਤਾਨ ਤੇ ਹੋ ਹੀ ਜਾਂਦਾ ਮੌਕੇ ਤੇ। ਆਹ ਦੋ ਗੱਭਣਾਂ ਆ ਗਈਆਂ ਹੁਣ ਗਾੜੀ।
ਇਹ ਵੀਰ ਜੀ ਗੱਭਣ ਜੇ ਵੀਰ ਜੀ, ਪਹਿਲੇ ਪਹਿਲੇ ਸੂਏ ਵੀਰ ਜੀ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਪਾਇਆ ਜੀ, ਠੰਡੀ ਧੀਰੀ ਜੀ।
ਅੱਛਾ,
ਹਾਂਜੀ, ਵੇਖੋ ਥਣ ਥੂਣ ਵੀ।
ਬਾਕੀ ਆਹ ਥਣ ਦੇਖ ਸਕਦੇ, ਥਣ ਇਹਦਾ ਹੱਥ ਦੀ ਚਵਾਈ ਵਾਲਾ ਹੈਗਾ ਵਾ। ਇਹ ਆ ਵੀ ਹਲੇ ਤਿਆਰ ਹੋਣਾ ਵਾ, ਅਜੇ ਵੱਟਾਂ ਵਾਲਾ ਥਣ ਆ।
ਹਾਂਜੀ ਹਾਂਜੀ ਹਾਂਜੀ
ਐਰਕੀ ਕਿੰਨਾ ਕੁ ਦੁੱਧ ਭਰੀ ਜਾਊਗੀ ਉਸ ਤਰ੍ਹਾਂ?
ਵੀਰ ਜੀ ਪੰਦਰਾਂ ਪਲੱਸ ਹੀ ਜਾਊਗੀ ਜੀ।
ਠੀਕ ਹੈ ਜੀ,
ਬਾਕੀ ਇਹਦੇ ਚੱਡਾ ਵੀਰ ਜੀ ਬਣਾਉਣਾ ਜਿਹਦੇ ਖੜਦੀ ਚਾਰ ਪੰਜ ਦਿਨ।
ਅੱਜ ਲੈ ਆਓ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀ ਜੀ ਇਹਦਾ ਵੀ ਪੈਂਤੀ ਹਜ਼ਾਰ ਵੀਰ ਜੀ।
ਅੱਛਾ, ਕਰ ਦਈਏ ਥੋੜ੍ਹੀ ਜਿਹੀ ਛੋਟ,
ਹਾਂਜੀ, ਤੇਤੀ ਹਜ਼ਾਰ ਦੇ ਵੀਰ ਜੀ ਹਾਂ ਨਾ ਵੀਰ ਜੀ।
ਬੱਤੀ ਦੀ ਦੇ ਦਈਏ।
ਚਲੋ ਦੇ ਦਿੰਦੇ ਵੀਰ ਜੀ, ਬੱਤੀ ਦੀ ਦੇ ਦਾਂਗੇ। ਇਹ 'ਚ ਵੀਰ ਜੀ ਸ਼ਾਰਟ ਛੱਪਾ ਹੀ ਹੋਣਾ ਜੀ ਵੀਰ ਜੀ।
ਤੇ ਆਹ ਗਾਂ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਇਹ ਵੀ ਚੌਦਾਂ ਪੰਦਰਾਂ ਕਿਲੋ ਵੀਰ ਜੀ ਦੂਜੇ ਸੂਏ ਸੂਣੀ ਜੀ ਐਤਕੀ।
ਇਹ ਆ ਵੀ ਜੇ ਟਾਈਮ ਥੋੜ੍ਹਾ ਲੈ ਜਾਊਗੀ ਇਹ।
ਟਾਈਮ ਵੀਰ ਜੀ ਦਸ ਦਿਨ ਖੜਦੀ ਏ ਤੇ ਬਣਦੀ ਪੂਰੀ ਹੈ ਥੱਲਿਓ
ਠੀਕ ਆ, ਨਾ ਦੇਖ ਸਕਦੇ ਜੇ ਤੇ ਥਣ ਵੀ ਤੇ ਦੇਖ ਸਕਦੇ ਜੇ। ਇਹ ਆ ਵੀ ਚਲੋ ਥਣ ਕੱਢ ਜੂਗੀ ਅਜੇ।
ਵੀਰ ਜੀ। ਥਣ ਚ ਕੱਢਣੇ ਆ ਤੇ ਦੁੱਧ ਪਾਊਗੀ ਤੇ ਥਣ ਕੱਢ ਜਾਣੇ ਇਹਨੇ ਵੀ।
ਮਿਲਕ ਮੈਨੂੰ ਚੰਗੀ ਲੱਗੀ ਆ। ਤੋਰ ਦੋ ਫਿਰ ਇਹਨਾਂ ਨੂੰ, ਲੈ ਜਾਓ ਜੀ।
ਹਾਂਜੀ
ਹਾਂ ਦੇਖ ਸਕਦੇ ਜੇ ਤਿਆਰ ਹੋਣੀ, ਚਲੋ ਲਾਏ ਪਈ ਆ, ਹੈਗੀ ਜਰਸੀ ਜਿਹਾ। ਤੇ ਇਹਦਾ ਮੁੱਲ ਫਿਰ?
ਵੀਰ ਜੀ, ਇਹਦਾ ਪੈਂਤੀ ਹਜ਼ਾਰ ਵੀਰ ਜੀ।
ਅੱਛਾ,
ਅੱਜ ਸੇਮ ਹੀ ਤੁਹਾਨੂੰ ਆਖਿਆ ਕਿ ਮੁੱਲ ਛੋਟੇ ਛੋਟੇ ਕਰਨੇ ਆ ਅੱਜ,
ਜਾਇਜ਼ ਕਰੀਏ ਹੋਰ,
ਤੁਸੀਂ ਆਪੇ ਵੀਰ ਜੀ ਕਰ ਲਓ ਜੋ ਕਰਨਾ ਵੀਰ ਜੀ।
ਬੱਤੀ ਬੱਤੀ ਦੀ ਦੇ ਦਈਏ ਦੋਵੇਂ।
ਚਲੋ ਵੀਰ ਜੀ ਬੱਤੀ ਬੱਤੀ ਦਾ ਜੋੜਾ ਦੇ ਦਿੰਦੇ ਆ।
ਠੀਕ ਹੈ ਜੀ,
ਅੱਜ ਵੀਰ ਜੀ ਤੁਸੀਂ ਕਿਹਾ ਕਿ ਛੋਟੇ ਛੋਟੇ ਰੇਟ ਪਾਉਣੇ ਆ, ਅਸੀਂ ਤੁਹਾਨੂੰ ਛੋਟੇ ਛੋਟੇ ਕਰਤੇ ਜੀ ਵੀਰ ਜੀ।
ਠੀਕ ਆ। ਤੇ ਆਹ ਜਿਹੜੀ ਗਾਂ?
ਆਹ ਵੇਖੋ ਵੀਰ ਜੀ, ਇਹਦੇ ਥੱਲੇ ਵੀਰ ਜੀ ਦੁੱਧ ਹੈਗਾ ਜੇ ਦਸ ਕਿਲੋ ਹੈਗਾ ਸੀ।
ਅੱਛਾ
ਇਹਦੇ ਨਾਲ ਥਣ ਖਰਾਬ ਹੋ ਗਏ ਮੱਛਰ ਕਰਕੇ, ਫਿੰਸੀਆਂ ਜਿਹੀਆਂ ਹੋ ਗਈਆਂ ਜੀ।
ਅੱਛਾ,
ਆਹ ਵੇਖੋ ਨਾ, ਇਹ ਨਾ ਸਪਰੇਅ ਮਾਰੀ ਜੇ, ਮੱਖੀ ਮੁੱਖੀ ਪੈਂਦੀ ਸੀ, ਸਪਰੇਅ ਮਾਰੀ ਜੇ।
ਆ ਚੰਗੀ ਚਾਂਦੀ ਚਾੜੀ ਜੇ ਥਣਾਂ ਤੇ। ਅੱਛਾ,
ਹਾਂਜੀ, ਹੁਣ ਦੁੱਧ ਐ ਵਕਤ ਇਹਦੇ ਕੋਲ ਛੇ ਸੱਤ ਕਿਲੋ ਦੁੱਧ ਜੇ।
ਇਹ ਆ ਵੀ ਜਿਸ ਤਰ੍ਹਾਂ ਕਈ ਵਾਰੀ ਆਹ ਹੋ ਜਾਂਦੇ ਆ ਤੇ ਇੱਥੇ ਮੱਖੀ ਪੈਂਦੀ ਸੀ ਤੇ ਉਹਦੇ ਕਰਕੇ ਫੇਰ ਉਹ ਮਾਰੀ ਆ ਸਪਰੇਅ ਵੀ ਮੱਖੀ ਨਾ ਪਵੇ।
ਹਾਂਜੀ ਹਾਂਜੀ ਬਾਕੀ ਵੀਰ ਜੀ ਕੋਈ ਸਾਂਭ ਲੂ ਫੇਰ ਦਸ ਕਿਲੋ ਦੁੱਧ ਕਰ ਦੂ ਵੀਰ ਜੀ।
ਹੁਣ ਕਿੰਨਾ ਆ?
ਉਹ ਛੇ ਸੱਤ ਕਿਲੋ ਵੀਰ ਜੀ ਦੁੱਧ ਜੀ ਇਹਦੇ ਥੱਲੇ। ਇਹ ਮੱਛਰ ਕਰਕੇ ਵੇਖ ਲਓ।
ਤੋਰੋ ਫਿਰ ਇਹਨੂੰ।
ਬਾਕੀ ਇਹ ਵੀ ਨਾ ਕਿ ਵੀ ਬਿਮਾਰ ਵੇਖ ਲਓ, ਬਗਾਲੀ ਪਈ ਜੇ।
ਹਾਂਜੀ ਹਾਂਜੀ,
ਆ ਵੇਖੋ ਹੁਣ ਆਹ ਹਟ ਗਈ ਜੇ, ਬਗਾਲੀ ਪਈ ਸੀ ਬਿਲਕੁਲ ਵੀਰ ਜੀ। ਆਹ ਵੇਖੋ,
ਲਿਆ ਤੋਰ ਦੋ। ਠੀਕ ਆ।
ਇਹ ਮੱਛੀ ਮੱਖੀ ਕਰਕੇ ਨਾ ਸਪਰੇਅ ਮਾਰੀ ਜੇ, ਮੱਖੀ ਬਹੁਤ ਪੈਂਦੀ ਜੇ।
ਮੱਖੀ ਮੱਛਰ ਜਿਹੜਾ ਇਹਨਾਂ ਦਿਨਾਂ 'ਚ ਕਾਫੀ ਹੁੰਦਾ ਹੈ।
ਬਾਕੀ ਠੰਡੀ ਧੀਰੀ ਵੀ ਵੀਰ ਜੀ।
ਠੀਕ ਹੈ ਜੀ, ਲੈ ਜਾਓ। ਤੇ ਇਹਦਾ ਮੁੱਲ ਵੀਰ ਜੀ ਫਿਰ
ਵੀਰ ਜੀ ਮੁੱਲ ਜਾਇਜ਼ ਹੀ ਪਾਉਣਾ ਵੀਰ ਜੀ ਇਹਦਾ, ਸੋਲਾਂ ਹਜ਼ਾਰ ਦੀ ਦੇ ਦਈਏ ਵੀਰ ਜੀ।
ਕਿੰਨਾ? ਕਰ ਦੋ ਥੋੜ੍ਹੀ ਛੋਟ ਹੋਰ,
ਕਰ ਦਿਓ ਵੀਰ ਜੀ ਆਪੇ ਤੁਸੀਂ।
ਚੌਦਾਂ ਦੇ ਦਈਏ।
ਚੌਦਾਂ ਦੀ ਵੀਰ ਜੀ ਹਾਂ ਨਾ, ਅੱਜ ਵੇਲੋ ਚੌਦਾਂ ਤੋਂ ਸਟਾਰਟ ਕਰਦੇ ਜੀ, ਵੇਲੋ ਛੇ ਸੱਤ ਕਿਲੋ ਵਾਲੀ ਦੁੱਧ ਵੀਰ ਜੀ ਹਜੇ ਵੀ ਦਸ ਕਿਲੋ ਹੋਊਗਾ ਕਿਤੇ ਸੇਵਾ ਕਰ ਲਈ ਕੋਈ ਤਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਿਰਫ ਆਹ ਥਣ ਨਾ ਖਰਾਬ ਹੋਣ ਕਰਕੇ ਅਸੀਂ ਕਿਹਾ ਚਲੋ ਦੇ ਦਈਏ ਭਾਅ ਨਾਲ ਵੀਰ ਜੀ।
ਤੇ ਬਾਕੀ ਚਲੋ ਆਪਣੇ ਕੋਲ ਤਸੱਲੀ ਕਰਕੇ ਨਾ ਤੇ ਵੇਖ ਚ।
ਅੱਜ ਵੀਰ ਜੀ ਆਪਣੀ ਦੋਵੇਂ ਟਾਈਮ ਚੋ ਕੇ ਤਸੱਲੀ ਕਰਕੇ ਖੜੇ, ਗੱਬਣਾ ਪਾਸ ਕਰਕੇ ਖੜੇ ਵੀਰ ਜੀ।
ਹਾਂਜੀ, ਠੀਕ ਹੈ ਜੀ,
ਆਪਣੀ ਇੱਥੋਂ ਦੀ ਗਾਰੰਟੀ ਫੁੱਲ ਹੋਊਗੀ, ਬਾਹਰ ਦੀ ਵੀਰ ਜੀ ਆਪਣੀ ਕੋਈ ਗਾਰੰਟੀ ਨਹੀਂ ਹੋਊਗੀ।
ਠੀਕ ਹੈ ਜੀ।
ਹਾਂਜੀ।